ਜੀਟੀ ਰੋਡ ਅਤੇ ਬਾਜ਼ਾਰਾਂ ਵਿੱਚ ਜ਼ਿਆਦਾਤਰ ਦੁਕਾਨਦਾਰ ਆਪਣਾ ਸਮਾਨ ਦੁਕਾਨ ਦੀ ਬਜਾਏ ਬਾਹਰ ਸੜਕ ਤੇ ਰੱਖਦੇ ਹਨ, ਜਿਸ ਕਾਰਨ ਦੁਕਾਨਦਾਰਾਂ ਦੀ ਧੱਕੇਸ਼ਾਹੀ ਕਾਰਨ ਆਵਾਜਾਈ ਵਿੱਚ ਵੱਡੇ ਪੱਧਰ ਤੇ ਵਿਘਨ ਪਿਆ ਰਹਿੰਦਾ ਹੈ। ਅੱਜ ਥਾਣਾ ਸਿਟੀ ਮੁਖੀ ਕਿਰਪਾਲ ਸਿੰਘ ਮੋਹੀ ਦੀ ਅਗਵਾਈ ਵਿੱਚ ਪੁਲਿਸ ਪਾਰਟੀ ਅਤੇ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਅਚਾਨਕ ਚੈਕਿੰਗ ਕੀਤੀ ਅਤੇ ਦੁਕਾਨਦਾਰਾਂ ਦਾ ਸਮਾਨ ਚੁੱਕ ਕੇ ਟਰਾਲੀਆਂ ਵਿੱਚ ਸੁੱਟ ਲਿਆ। ਇਸ ਮੌਕੇ ਤੇ ਇਹਨਾਂ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹਨਾਂ ਦੁਕਾਨਦਾਰਾਂ ਕਰਕੇ ਰਸਤੇ ਵਿੱਚੋਂ ਲੰਘਣਾ ਬਹੁਤ ਔਖਾ ਹੈ, ਜਿਸ ਕਰਕੇ ਇਹ ਕਾਰਵਾਈ ਕੀਤੀ ਜਾ ਰਹੀ ਹੈ। ਐਸਐਚਓ ਕਿਰਪਾਲ ਸਿੰਘ ਦਾ ਕਹਿਣਾ ਹੈ ਕਿ ਇਹਨਾਂ ਦੁਕਾਨਦਾਰਾਂ ਦੇ ਕਾਰਨ ਸ਼ਹਿਰ ਵਿੱਚ ਹਰ ਸਮੇਂ ਜਾਮ ਵਰਗੇ ਹਾਲਾਤ ਬਣੇ ਰਹਿੰਦੇ ਹਨ।
ਇਹਨਾਂ ਨੂੰ ਅਸੀਂ 3-4 ਦਿਨ ਤੋਂ ਕਈ ਵਾਰੀ ਵਾਰਨਿੰਗ ਦੇ ਚੁੱਕੇ ਹਾਂ ਵੀ ਜਿਹੜਾ ਸਮਾਨ ਹੈ ਇਹਨੂੰ ਅੰਦਰ ਰੱਖਿਆ ਕਰੋ। ਜਿਹੜਾ ਬਾਜ਼ਾਰ ਹੈ ਉਹ ਕਾਫੀ ਮਤਲਬ ਰਸ਼ ਰਹਿੰਦਾ ਤੇ ਜਾਮ ਲੱਗਦਾ। ਤੁਸੀਂ ਆਮ ਦੇਖਿਆ ਹੋਣਾ ਵੀ ਉਹ ਮੇਨ ਰੋਡ ਤੇ ਕਿੱਡਾ ਮਤਲਬ ਜਾਮ ਲੱਗਿਆ ਰਹਿੰਦਾ। ਕੱਲ ਵੀ ਕਾਫੀ ਜ਼ਿਆਦਾ ਜਾਮ ਹੈ ਜਿਹੜਾ ਸਾਨੂੰ ਖੁਲਾਉਣ 'ਚ ਬੜੀ ਦਿੱਕਤ ਆਉਂਦੀ ਹੈ। ਅੱਜ ਅਸੀਂ ਸਿਰਫ 10 ਮਿੰਟ ਹੀ ਲਾਇਆ, 10 ਮਿੰਟ 'ਚ ਤੁਸੀਂ ਆਪ ਦੇਖਿਆ ਹੋਣਾ ਕਿੰਨਾ ਰੋਡ ਖੁੱਲ ਗਿਆ ਤੇ ਕਿੰਨਾ ਚੰਗਾ ਲੱਗਦਾ। ਮੈਂ ਸਾਰਿਆਂ ਨੂੰ ਇਹ ਇੱਕ ਬੇਨਤੀ ਕਰੂੰਗਾ ਵੀ ਸਾਰੇ ਆਪਾਂ ਆਪਣਾ ਸ਼ਹਿਰ ਹੈ ਇਹ, ਆਪਣੀ ਸ਼ਹਿਰ ਦੀ ਜ਼ਿੰਮੇਵਾਰੀ ਸਮਝੋ। ਜੇ ਆਪਾਂ ਜਾਮ ਲੱਗਦਾ ਨਹੀਂ ਚੰਗਾ ਲੱਗਦਾ। ਆਪਾਂ ਜੇ ਕੋਈ ਗੱਡੀ ਲਾਉਣੀ ਹੈ ਜਾਂ ਕੋਈ ਸਮਾਨ ਹੈ, ਉਹਨੂੰ ਇਹੋ ਜਿਹੇ ਦਾਇਰੇ 'ਚ ਲਾਓ ਵੀ ਜਿਹੜਾ ਕਿਸੇ ਨੂੰ ਪ੍ਰੋਬਲਮ ਨਾ ਆਵੇ।
ਬਣੀ ਹੋਈ ਸਟੈਂਡ?
ਸਟੈਂਡ ਬਣੇ ਹੋਏ ਆ ਜੀ, ਪਾਰਕਿੰਗ ਬਣੀ ਹੋਈ ਹੈ। ਜਿਹੜਾ ਸਾਡਾ ਟਾਹਲੀ ਵਾਲੇ ਚੌਂਕ ਟ੍ਰੈਫਿਕ ਦਫ਼ਤਰ ਹੈ, ਉਹਦੇ ਬੈਕ ਸਾਈਡ ਤੇ ਇੱਕ ਕਾਰ ਪਾਰਕਿੰਗ ਬਣੀ ਹੋਈ ਹੈ ਜਿਹੜੀ ਬਿਲਕੁਲ ਫ੍ਰੀ ਹੈ, ਉਹਦੇ 'ਚ ਕੋਈ ਪੈਸਾ ਨਹੀਂ।
ਆਹ ਹੁਣ ਤੁਸੀਂ 10 ਮਿੰਟ ਲਾ ਕੇ ਸਾਰਾ ਬਾਜ਼ਾਰ ਖੁੱਲ੍ਹਾ ਡੁੱਲਾ ਕਰਤਾ, ਕੀ ਇਹ ਅਭਿਆਨ ਇਸ ਤਰ੍ਹਾਂ ਅੱਗੇ ਨੂੰ ਜਾਰੀ ਰਹੂਗਾ ਜੀ?
ਹਾਂਜੀ, ਅਭਿਆਨ ਅਸੀਂ ਅਚਨਚੇਤ ਮਤਲਬ ਹਰ ਰੋਜ਼ ਰੇਡ ਕਰਾਂਗੇ ਜੀ। ਜਿਹਦਾ ਕਿਸੇ ਦਾ
ਤੁਸੀਂ ਕਬਜ਼ੇ ਲਿਆ ਫਿਰ ਇਹਦਾ ਕੀ ਕਰੋਗੇ ਜੀ?
ਇਹ ਬਿਲਕੁਲ ਜ਼ਬਤ ਹੋਊਗਾ ਜੀ ਸਾਰਾ ਸਮਾਨ। ਕਿਸੇ ਦਾ ਸਮਾਨ ਜੋ ਅਸੀਂ ਚੱਕ ਕੇ ਲੈ ਜਾਵਾਂਗੇ, ਕਿਸੇ ਦਾ ਕੋਈ ਸਮਾਨ ਨਹੀਂ ਅਸੀਂ ਦਵਾਂਗੇ, ਜੋ ਅਸੀਂ ਬਾਹਰ ਸਾਰਾ ਜ਼ਬਤ ਕਰਾਂਗੇ।
ਕੋਈ ਇਸ ਤਰ੍ਹਾਂ ਪ੍ਰੋਵੀਜ਼ਨ ਵੀ ਹੈ ਵੀ ਨਗਰ ਕੌਂਸਲ ਨੂੰ ਕੋਈ ਜੁਰਮਾਨਾ ਵਗੈਰਾ ਵੀ ਲਾਊਗੀ?
ਹਾਂਜੀ, ਬਾਕੀ ਇੰਸਪੈਕਟਰ ਸਾਹਿਬ ਤੁਹਾਨੂੰ ਦੱਸ ਦੇਣਗੇ ਜੀ। ਇਹ ਬਾਕੀ ਇਹਨਾਂ ਦੀ ਉਹ ਹੈ, ਸਾਡਾ ਓਨਲੀ ਰੋਡ ਖੁਲਾਉਣਾ, ਜਿਹੜਾ ਰੋਡ ਹੈ ਉਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਜੀ। ਜਦੋਂ ਕੋਈ ਜਾਮ ਲੱਗਦਾ ਉਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਜੀ। ਇਸ ਕਰਕੇ ਕਿਸੇ ਪਬਲਿਕ ਨੂੰ ਕੋਈ ਅਸੀਂ ਪ੍ਰੋਬਲਮ ਨਹੀਂ ਆਉਣ ਦੇਵਾਂਗੇ। ਅਸੀਂ ਉਹਨਾਂ ਲਈ ਤਿਆਰ ਤੇ ਤਿਆਰ ਰਹਾਂਗੇ ਜੀ। ਰੋਡ ਬਿਲਕੁਲ ਸੁਖਾਵੇਂ ਢੰਗ ਨਾਲ ਚਲਾਵਾਂਗੇ।
ਰੋਡ ਦੇ ਉੱਪਰ ਲੋਕਾਂ ਦੇ 10-10, 20 ਫੁੱਟ ਦੀਆਂ ਦੁਕਾਨਾਂ ਤੇ 40-40 ਫੁੱਟ ਸਮਾਨ ਬਾਹਰ ਪਿਆ ਜੀ, ਉਹਨਾਂ ਦਾ ਵੀ ਕੋਈ ਕਰੋਗੇ ਜੀ ਬੰਦੋਬਸਤ?
ਹਾਂਜੀ, ਉਹਨਾਂ ਨੂੰ ਦੇਤਾ ਜੀ, ਅਸੀਂ ਨੋਟਿਸ ਵੀ ਦੇਤਾ ਇੰਸਪੈਕਟਰ ਸਾਹਿਬ ਨੇ। ਬਾਕੀ ਇੱਕ ਦੋ ਦਿਨਾਂ 'ਚ ਉਹ ਕਹਿੰਦੇ ਅਸੀਂ ਚੱਕ ਲਾਂਗੇ, ਉਸ ਤੋਂ ਬਾਅਦ ਉਹਨਾਂ ਤੇ ਵੀ ਕਾਰਵਾਈ ਕਰਾਂਗੇ।
ਜਿਹੜਾ ਸਮਾਨ ਉਰੇ ਬਾਜ਼ਾਰਾਂ 'ਚ ਬਾਹਰ ਰੱਖਦੇ ਨੇ ਜੀ, ਇਹ ਟੈਂਪਰੇਰੀ ਦੁਕਾਨਾਂ ਤੋਂ ਬਾਹਰ ਆ ਕੇ ਜੀ, ਜਿਹਦੇ ਕਰਕੇ ਜਾਮ ਲੱਗਦਾ ਜੀ। ਨਗਰ ਕੌਂਸਲ ਤਕਰੀਬਨ ਹਰ ਰੋਜ਼ ਹੀ ਸੰਡੇ ਨੂੰ ਵੀ ਕਰਦੀ ਹੈ ਜੀ, ਸੈਚਰਡੇ ਨੂੰ ਵੀ, ਪਰ ਇਹ ਬਾਹਰ ਫੇਰ ਰੱਖ ਲੈਂਦੇ ਨੇ। ਅੱਜ ਇੰਸਪੈਕਟਰ ਸਾਹਿਬ ਨਾਲ ਲੈ ਕੇ ਜੀ ਇਹਨਾਂ ਨੂੰ ਦੁਬਾਰੇ ਤਾੜਨਾ ਦਿੱਤੀ ਗਈ ਵੀ ਦੁਬਾਰੇ ਜੇ ਸਮਾਨ ਰੱਖਿਆ, ਥੋੜਾ ਸਮਾਨ ਕਿਸੇ ਦਾ ਵਾਪਸ ਨਹੀਂ ਹੋਣਾ ਜੀ, ਵੀ ਆਪਣੇ ਨੂੰ ਸਮਾਨ ਨੂੰ ਆਪਣਾ ਅੰਦਰ ਰੱਖੋ।
ਕੀ ਤੁਹਾਨੂੰ ਇਹ ਲੱਗ ਨਹੀਂ ਰਿਹਾ ਦੇਖਣ ਨੂੰ ਕਿ ਮੈਨੂੰ ਭੁਲੇਖਾ ਜੀ ਵੀ ਜਦ ਤੁਸੀਂ ਆ ਕੇ ਬਾਜ਼ਾਰ ਖੁਲਾਉਂਦੇ ਹੋ ਤੇ ਅੱਜ ਖੁੱਲਿਆ ਹੈ ਬਾਜ਼ਾਰ, ਅੱਜ ਖੁੱਲ੍ਹਾ ਲੱਗ ਰਿਹਾ ਕਿ ਪਹਿਲਾਂ ਖੁੱਲ੍ਹਾ ਲੱਗਦਾ ਸੀਗਾ ਜੀ?
ਸਰ, ਇਹ ਲੋਕ ਇੱਕ ਵਾਰ ਤਾਂ ਚੱਕ ਦਿੰਦੇ ਨੇ, ਦੁਬਾਰੇ ਫੇਰ ਉੱਥੇ ਹੀ ਰੱਖ ਲੈਂਦੇ ਨੇ। ਹੁਣ ਇੰਸਪੈਕਟਰ ਸਾਹਿਬ ਆਪ ਨਾਲ ਆਏ ਨੇ ਤੇ ਇਹਨਾਂ ਦਾ ਸਮਾਨ ਹੁਣ ਜ਼ਬਤ ਹੋਏਗਾ, ਤਦੇ ਜਾ ਕੇ ਇਹ ਸਹੀ ਕੰਮ ਕਰਨਗੇ ਜੀ।
ਇਹ ਜਿਹੜਾ ਤੁਸੀਂ ਸਮਾਨ ਨਗਰ ਕੌਂਸਲ ਲੈ ਕੇ ਜਾਂਦੇ ਹੋ, ਟਰਾਲੀਆਂ 'ਚ ਭਰ ਕੇ, ਇਹਦਾ ਕੀ ਕਰੋਗੇ ਜੀ?
ਇਹ ਸਾਰੇ ਈਓ ਸਾਹਿਬ ਜੋ ਵੀ ਹੁਕਮ ਲਾਉਣਗੇ, ਉਹਨਾਂ ਦੀ ਪਾਲਣਾ ਕਰਾਂਗੇ ਜੀ।
ਕੋਈ ਜੁਰਮਾਨਾ ਜੁਰਮਾਨਾ ਵੀ ਕੋਈ ਲੱਗੂ?
ਬਿਲਕੁਲ ਬਿਲਕੁਲ ਜੀ, ਇਹਨਾਂ ਤੋਂ ਰਿਟਰਨ ਲਿਆ ਜਾਊਗਾ ਜੀ, ਅੱਗੇ ਤੋਂ ਅਸੀਂ ਬਾਹਰ ਨਹੀਂ ਰੱਖਾਂਗੇ ਸਮਾਨ।
ਕੀ ਕਹਿਣਾ ਚਾਹੁੰਦੇ ਹੋ ਦੁਕਾਨਦਾਰਾਂ ਨੂੰ?
ਦੁਕਾਨਦਾਰਾਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਜੀ ਵੀ ਟ੍ਰੈਫਿਕ ਨੂੰ ਮੁੱਖ ਰੱਖਦੇ ਹੋ ਕਿ ਲੋਕ ਬੜੇ ਖੱਜਲ ਖੁਆਰ ਹੁੰਦੇ ਨੇ, ਇਹਦੇ ਕਰਕੇ ਵੀ ਆਪਣਾ ਸਮਾਨ ਆਪਣੀਆਂ ਦੁਕਾਨਾਂ ਦੇ ਅੰਦਰ ਹੀ ਰੱਖਿਆ ਜਾਵੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ।